ਉੜ ਹੈ ਤੇ ਉਸ ਵੇਲੇ ਉੱਠ ਕੇ ਸਾਡੀ ਮਾਂ ਪੈਣ ਦੀ ਕੋਈ ਨਾ ਕੋਈ ਸਿਰ ਦੇ ਦਿੰਦੀ ਤੇ ਪੰਜਾਂ ਪਿਆਰੇ ਚ ਲੱਗ ਜਾਂਦੇ ਪੰਜਾਂ ਪਿਆਰੇ ਚ ਇਸ ਵਾਸਤੇ ਬੀਬੀਆਂ ਨੂੰ ਨਹੀਂ ਲਾਇਆ ਜਾਂਦਾ ਕਿਉਂਕਿ ਸਿਰ ਪੰਜਾਂ ਮਰਦਾਂ ਨੇ ਪਰਿਵਾਰ ਨਾਲ ਵੜਾਇਆ ਸੀ ਕਿਸੇ ਬੀਬੀ ਨੇ ਨਹੀਂ ਸੀ ਵੜਾਇਆ ਇਸ ਵਾਸਤੇ ਪੰਜਾਂ ਪਿਆਰੇ ਵਿੱਚ ਪੰਜ ਮਰਦਾਂ ਨੂੰ ਲੱਗਣ ਦਾ ਅਧਿਕਾਰ ਹੈ ਬੀਬੀਆਂ ਨੂੰ ਨਹੀਂ ਬਾਕੀ ਪ੍ਰਸ਼ਾਦ ਵਿੱਚ ਜੇ ਕਿਸੇ ਬੀਬੀ ਨੇ ਵਿਤਕਰਾ ਹੁੰਦਾ ਹੈ ਕੀਰਤਨ ਕਰਨ ਵਿੱਚ ਵਿਤਕਰਾ ਹੁੰਦਾ ਜਾਂ ਕਿਸੇ ਹੋਰ ਗੁਰਮਤਿ ਦੇ ਪ੍ਰੋਗਰਾਮਾਂ ਵਿੱਚ ਕੋਈ ਵਿਤਕਰਾ ਹੁੰਦਾ ਤੇ ਉਹ ਬੀਬੀ ਦੱਸਵੇ ਹਾਂ ਕਹੇ ਸਾਡੇ ਭਾਈ ਇਹ ਵੀ ਏਕਤਾ ਬਾਰੇ ਖਰੜੇ ਘੜਦੇ ਫਿਰਦੇ ਚਾਲੂ ਤਾਂ ਨਹੀਂ ਅਜੇ ਕੀਤੇ ਰਸਾਫਤਾਨੀ ਬਾਹਰਲੇ ਸਿੱਖ ਰਹੇ ਹੋ ਜੇ ਕੋਈ ਕਰੇ ਤੈਨੂੰ ਸੋਧਣਾ ਵੀ ਹੈ ਕਈਆਂ ਨੇ ਬਣਾਉਣ ਦੀ ਕੋਸ਼ਿਸ਼ਾਂ ਰੰਗੀਆਂ ਹੋਈਆਂ ਕਿ ਦੋ ਲਾਵਾ ਸਿੰਘ ਅੱਗੇ ਤੇ ਬੀਬੀ ਪਿੱਛੇ ਤੇ ਦੋ ਲਾਵਾ ਪ੍ਰਕਾਰ ਮੈਂ ਕਰਦੇ ਬੀਬੀ ਅੱਗੇ ਤੇ ਸਿੰਘ ਪਿੱਛੇ ਉਹ ਕਹਿੰਦੇ ਜੀ ਕਿ ਏਕਤਾ ਬਣਾਉਣੀ ਹੈ ਚਾਰੇ ਲਾਵਾ ਬੀਬੀ ਨੂੰ ਪਿੱਛੇ ਨਹੀਂ ਰਹਿਣਾ ਚਾਹੀਦਾ ਨਹੀਂ ਭਾਈ ਜੋ ਗੁਰਮਤਿ ਦਾ ਪ੍ਰੋਗਰਾਮ ਹੈ ਉਹਦੇ ਤੇ ਸਿੱਖਨੇ ਚੱਲਣਾ ਕਿਉਂਕਿ ਗੁਰਬਾਣੀ ਸਿੱਧ ਕਰਦੀ ਹੈ ਹੱਬੇ ਸਾਖ ਕੁੜਾਵੇ ਡੱਠੇ ਤੋਂ ਪੱਲੇ ਟਿੰਡੇ ਲੱਗੀ ਇਹ ਬਚਨ ਹੈ ਬੀਬੀ ਵੱਲੋਂ ਬੇਨਤੀ ਦੇ ਰੂਪ ਵਿੱਚ ਆਪਤੀ ਦੇ ਪ੍ਰਥਾਏ ਤੇ ਪਰ ਜੇ ਪਤੀ ਪਿੱਛੇ ਹੋਏ ਤੇ ਬੀਬੀ ਅੱਗੇ ਹੋਏ ਕਿਹੜੇ ਪਿਓ ਦੀ ਪੰਕਤੀ ਪੜੋਂਗੇ ਹੱਬੇ ਸਾਖ ਕੁੜਾਵੇ ਡੱਠੇ ਤੋਂ ਪੱਲੇ ਟਿੰਡੇ ਲੱਗਾ ਇਹ ਤਾਂ ਗੁਰਬਾਣੀ 'ਚ ਹੈ ਹੀ ਕਿਤੇ ਨਹੀਂ ਇਹ ਸਵਾਹ ਜਿਹੜੇ ਮਨਮਤ ਦੀਆਂ ਗੱਲਾਂ ਕਰਨ ਵਾਲੇ ਆ ਉਹਨਾਂ ਤੋਂ ਬਚਣਾ ਤੇ ਕਈ ਲੋਕਾਂ ਦਾ ਇਹ ਵੀ ਹੈ ਤੇ ਬੀਬੀਆਂ ਨੂੰ ਅੰਮ੍ਰਿਤ ਕਰਪਾਨ ਦਾ ਛਕਾਓ ਤੇ ਮਰਦ ਨੂੰ ਖੰਡੇ ਦਾ ਇਹ ਬਿਲਕੁਲ ਗਲਤ ਹੈ ਗੁਰਮਤਿ ਦੇ ਵਿੱਚ ਖੰਡੇ ਦਾ ਅੰਮ੍ਰਿਤ ਹੈ ਗਿਆ ਤਾਂ ਹਤੇ ਭਾਵੇਂ ਲੋਕੋ ਨੇ ਮਰਜ਼ਾਦਾ ਬਣਾਈਆ ਪਰ ਮਨਮਤ ਹੈ ਗੁਰੂ ਦੀ ਮਰਜ਼ਾਦਾ ਨਹੀਂ ਜੇ ਪੜੋਗੇ ਤਾਂ ਲਿਖਿਆ ਇਹੀ ਮਿਲੇਗਾ ਪੀਓ ਪਾਹਲ ਖੰਡੇ ਧੌਰ ਹੋਏ ਜਨਮ ਸੁਹੇਲਾ ਵਾਹਾ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਪੀਓ ਪਾਹਲ ਕਿਰਪਾਨ ਧੌਰ ਇਹ ਕਿਤੇ ਨਹੀਂ ਮਿਲੇਗਾ ਤੁਹਾਨੂੰ ਤੇ ਜੇ ਇੱਕ ਨੂੰ ਮੈਂ ਪੁੱਛਿਆ ਸੀ ਪਰੇ ਮੀਨੂ ਵੀ ਇਹਦਾ ਕੀ ਕਾਰਨ ਕਿਰਪਾਨ ਬਾਰੇ ਤੋਂ ਕਿਉਂ ਕਿਹਾ ਕਹਿੰਦਾ ਜੀ ਕਿ ਕਿਰਪਾਨ ਇਸਤਰੀ ਲਿੰਗ ਹੈ ਤੇ ਇਸਤਰੀ ਵੀ ਇਸਤਰੀ ਲਿੰਗ ਹੈ ਇਸ ਵਾਸਤੇ ਬੀਬੀਆਂ ਨੂੰ ਕਿਰਪਾਨ ਦਾ ਛਕਾਉਣਾ ਨੇ ਖਾਲਸਾ ਜੀ ਇਹ ਗਲਤ ਹੈ ਬਿਲਕੁਲ ਇਹ ਤੋਂ ਬਚਣਾ ਹੈ ਜੇ ਇਸਤਰੀ ਲਿੰਗ ਤੇ ਪੁਲਿੰਗ ਵਿੱਚ ਪਾਵਾਂਗੇ ਬਾਟਾ ਵੀ ਪੁਲਿੰਗ ਤੇ ਅਮਰਤ ਵੀ ਪੁਲਿੰਗ ਤੇ ਖੰਡਾ ਵੀ ਪੁਲਿੰਗ ਤੇ ਮਰਦ ਵੀ ਪੁਲਿੰਗ ਤੇ ਫਤਿਹ ਵੀ ਪੁਲਿੰਗ ਇਹ ਤਾਂ ਹੋ ਗਿਆ ਤੇ ਜਦੋਂ ਅਮਰ ਛਕਾਉਣ ਵੇਲੇ ਬੀਬੀ ਨੂੰ ਪੰਜ ਚੂਲੇ ਦਿੱਤੇ ਉਸ ਵੇਲੇ ਫਿਰ ਇਹ ਕਹਿਣਾ ਪਵੇਗਾ ਬੋਲ ਵਾਹਿਗੁਰਜੀ ਕੀ ਖਾਲਸਾ ਵਾਹਿਗੁਰਜੀ ਕੀ ਫਤਿਹ ਕਿਉਂਕਿ ਇਸਤਰੀ ਲੇਨ ਨੂੰ ਇਕੱਠਾ ਕਰਨਾ ਇਸ ਵਾਸਤੇ ਨਾਰਾ ਹੈ ਨਹੀਂ ਇਹ ਮਨਮਤ ਸਿੱਖਾਂ ਨੇ ਬਚ ਕੇ ਰਹਿਣਾ ਬੀਬੀਆਂ ਨੂੰ ਯਾਦ ਦਾ ਖੰਡੇ ਦਾ ਛਕਾਣਾ ਤੇ ਸਿੰਘਾਂ ਨੂੰ ਵੇਖਣ ਦਾ ਛਕਾਣਾ ਇਹ ਸਿੰਘਾਂ ਪ੍ਰਤੀ ਜੋ ਵੀ ਬਾਹਰ ਦੇ ਛੱਪ ਪ੍ਰਦੇਸ਼ਾਂ ਵਿੱਚ ਤੁਸੀਂ ਬੈਠੇ ਹੋ ਤੁਹਾਡੇ ਪਰਥਾਂ ਇਹ ਬੇਇੰਤਿ ਹੈ ਬਾਕੀ ਚੜ੍ਹਦੀ ਕਲਾ ਵਿੱਚ ਰਹੋ ਗੁਲਾਮੀ ਦੀਆਂ ਨਿਸ਼ਾਨੀਆਂ ਮੁੱਖ ਮੁੱਖ ਮੈਂ ਤੁਹਾਨੂੰ ਦੱਸ ਦਿੱਤੀਆਂ ਸੋ ਹੋਰ ਵਿਸਤਾਰਪੂਰਵਕ ਦੱਸਣ ਦੀ ਜੇ ਕਰਦਾ ਪਰ ਕਾਨਕ ਤਕਰੀਬ ਹੋਣ ਦੇ ਕਾਰਨ ਬਹੁਤ ਅਵਸਾਰ ਵਿੱਚ ਨਹੀਂ ਜਾਂਦਾ ਇੰਨਾ ਹੀ ਸਮਾਂ ਸਾਰੀ ਸਮੇਂ ਪ੍ਰਮਾਣ ਕਰਿਓ ਸਾਫ਼ ਤਸੂਰਤ ਦਸਤਾਰ ਸਿਰਾਂ ਰਹਿਣਾ ਸਿੱਖੀ ਦੇ ਅਸੂਲ ਨੂੰ ਮੰਨਣਾ ਤੇ ਖੰਡੇ ਤੇ ਕੰਕੀ ਪਛਣ ਦਾ ਜਿਹੜਾ ਨਿਰਣਾ ਦਿੱਤਾ ਹੈ ਉਹਨੂੰ ਜਰੂਰ ਮਨ ਵਿੱਚ ਰੱਖਿਓ ਤੇ ਇੱਕ ਜਿਹੜਾ ਖੰਡਣ ਦਾ ਹੁੰਦਾ ਹੈ ਇਹ ਆ ਇੱਕ ਪ੍ਰੋਗਰਾਮ ਹੋਰ ਵੀ ਹੈ ਇਹ ਸਿੱਖਾਂ ਤੋਂ ਮੈਂ ਪੁੱਛਣਾ ਚਾਹੁੰਦਾ ਹੈ ਸ਼ਾਂਤਮਈ ਚੱਲੀ ਹੋਈ ਹੈ ਸ਼ਾਂਤਮਈ ਚਾਰੇ ਅੱਖਰ ਜਿਹੜੇ ਇਕੱਠੇ ਹੈ ਕੋਈ ਵੱਡੇ ਤੋਂ ਵੱਡਾ ਵਿਦਵਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਕੱਠੇ ਵਿਖਾ ਦੇਵੇ ਲਿਖੇ ਹੋਏ ਸ਼ਾਂਤੇ ਸ਼ਾਂਤ ਇਹ ਅੱਖਰ ਤਾਂ ਹੁੰਦੇ ਹੈ ਸ਼ਾਂਤਮਈ ਕੋਈ ਵਿਖਾ ਦਿਓ ਗੁਰਮ ਅਕਾਲੀ ਦਲ ਦੇ ਇਤਿਹਾਸ ਨੂੰ ਛੱਡ ਕੇ ਗੁਰ ਇਤਿਹਾਸ ਤੇ ਸਿੱਖ ਇਤਿਹਾਸ ਵਿੱਚ ਦੋ ਪੀੜੀਆਂ ਲਗਾਤਾਰ ਸ਼ਾਂਤਮਈ ਕੋਈ ਸਿੱਖ ਵਿਖਾ ਦਿਓ ਮੈਂ ਸਜਾ ਭੁਗਤਾਂਗਾ ਦੋ ਪੀੜੀਆਂ ਲਗਾਤਾਰ ਤੇ ਅਕਾਲੀ ਦਲ ਦੇ ਇਤਿਹਾਸ ਵਿੱਚ 14 ਪੀੜੀਆਂ ਹੋ ਗਈਆਂ ਅਕਾਲੀ ਦਲ ਦੇ ਪ੍ਰਧਾਨ 14ਵੇਂ ਥਾਂ ਤੇ ਇਸ ਵੇਲੇ ਲੋਂਗੋਵਾਲ ਸੰਤਰਚਨ ਸਿੰਘ ਜੀ ਲੋਂਗੋਵਾਲ ਤੇ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ 14ਵੇਂ ਥਾਂ ਦਾਸ ਪੀੜੀ ਦਰ ਪੀੜੀ ਇਹਦਾ ਨਿਰਣਾਉਣ ਸੰਗਤ ਆਪ ਕਰ ਲਿਓ ਮੇਰੇ ਵਾਸਤੇ ਕਾਂਗਰਸ ਹੀ ਕਿਹਾ ਜਾ ਰਿਹਾ ਤੇ ਕਹਿੰਦੇ ਇਸ ਕਰਕੇ ਮੈਂ ਜਿਹੜਾ ਪ੍ਰਚਾਰ ਪਿੱਛੇ ਭਰਿਆ ਉਹ ਕਰਦਾ ਤੇ ਕਹਿੰਦੇ ਕਰੜਾ ਕਿ ਹੁਣ ਸੰਗਤ ਉੱਤਰ ਦੇ ਲਿਓ ਆਪ ਹੀ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੋਤੀ ਸਰੂਪ ਸ਼ਹੀਦਾਂ ਦੇ ਸਰਤਾਜ ਸੱਚੇ ਪਾਸ਼ੇ ਨੇ ਸ਼ਾਂਤਮਈ ਸੰਘਰਸ਼ ਲੜਿਆ ਸ਼ਹੀਦੀ ਦਿੱਤੀ ਤੇ ਛੇਵੇਂ ਪਾਸ਼ਾ ਨੇ ਬਦਲਾ ਲਿਆ ਚੰਦੂ ਦੇ ਨੱਕ ਚ ਨਕੇਲ ਪਾਈ ਕਿ ਛੇਵੇਂ ਪਾਸ਼ਾ ਨਾਲੋਂ ਆਪਸਿਆਣੇ ਹਾਂ ਕਿ ਛੇਵੇਂ ਪਾਸ਼ਾ ਕੋਲ ਸ਼ਾਂਤੀ ਮੁੱਕ ਗਈ ਸੀ ਨੇ ਬਦਲਾ ਲਿਆ ਹੱਕ ਲੈਣਾ ਸਿੱਖ ਨੂੰ ਦੱਸਿਆ 7ਵੇਂ 8ਵੇਂ ਪਾਤਸ਼ਾਹ ਵੇਲੇ ਕੋਈ ਵੀ ਸੰਘਰਸ਼ ਨਹੀਂ ਸੀ ਕੇਵਲ ਪ੍ਰਚਾਰ ਸੀ ਸਤਗੁਰੂ ਨੇ ਪ੍ਰਚਾਰ ਕਰਕੇ ਸਿੱਖਾਂ ਦੀ ਕਲਿਆਣ ਕੀਤੀ ਬਖਸ਼ਿਸ਼ਾਂ ਕੀਤੀਆਂ ਗਰੀਬਾਂ ਨੂੰ ਤਾਰਿਆ 9ਵੇਂ ਸਰੂਪ ਵਿੱਚ ਸੰਘਰਸ਼ ਦਾ ਟਾਈਮ ਆਇਆ ਤੇ 10ਵੇਂ ਸੰਘਰਸ਼ ਸ਼ਹੀਦੀ ਦਿੱਤੀ 10ਵੇਂ ਪਾਤਸ਼ਾਹ ਨੇ ਬਦਲਾ ਲਿਆ ਛੋਟੇ ਸਹਿਬਜ਼ਾਦੇ ਨੇ ਸ਼ਾਂਤਵੇਂ ਸਰਾਂਧੀਆਂ ਕੰਧਾ ਸ਼ਹੀਦੀ ਦਿੱਤੀ ਉਸੇ ਪੀੜੀ ਵਿੱਚ ਹੀ ਸਿੱਖ ਨੇ ਬਦਲਾ ਲਿਆ ਉਹ ਪੀੜੀ ਮਕਰ ਤਾਂ ਵਰਤੇ ਹੈ ਕਿ ਸਹਿਬਜ਼ਾਦੇ ਸਿੱਖਾਂ ਦੇ ਪਰਾਹ ਸੇਖ ਵੀ ਗੁਰੂ ਦਾ ਪੁੱਤਰਾ ਸਾਬ ਜਾਦੇ ਗੁਰੂ ਦੇ ਪੁੱਤਰ ਇਹ ਸਵਾਤੋ ਉਹ ਪੀੜੀ ਅਖਰ ਵਿੱਚ ਵਰਤੇ ਆ ਕਿ ਬੰਦਾ ਸਿੰਘ ਬਹਾਦਰ ਨੇ ਜਾਨੀ ਖਾਂ ਤੇ ਮਾਨੀ ਖਾਂ ਨੂੰ ਸਾੜਿਆ ਨਹੀਂ ਕੱਢ ਕੇ ਮਰਿੰਡੇ ਵਾਲੇ ਥਾਣੇ ਚ ਜਿਨ੍ਹਾਂ ਨੇ ਸਾਬ ਜਾਦੇ ਨੂੰ ਫੜਾਇਆ ਸੀ ਲਾ ਕੇ ਗਾਹਾਂ ਕਿ ਵਜੀਦਰ ਛਾਤੀ ਤੇ ਕੋੜਾ ਚੜਾਇਆ ਨਹੀਂ ਬਦਲਾ ਲਿਆ ਨਹੀਂ ਦੂਜੀ ਉਸੇ ਪੀੜੀ ਵਿੱਚ ਹੀ ਬਾਬਾ ਮਨੀ ਸਿੰਘ ਜੀ ਨੇ ਬੰਦ ਬੰਦ ਕਟਵਾਇਆ ਤੇ ਉਹਨਾਂ ਦੇ ਭਤੀਜਾ ਬਾਬਾ ਅਗਰ ਸਿੰਘ ਜੀ ਜਲਾਦ ਦਾ ਸਰ ਵੜਿਆ ਦੂਜੀ ਪੀੜੀ ਚ ਬਦਲਾ ਲਿਆ ਭਾਈ ਤਾਰੂ ਸਿੰਘ ਨੇ ਖੋਪਰੀ ਲੁਹਾਈ ਸ਼ਾਂਤਮੀਂ ਟੰਗ ਵਰਤਿਆ ਉਸੇ ਪੀੜੀ ਵਿੱਚ ਹੀ ਸਿੱਖ ਦੁਆਰਾ ਛਿੱਤਰ ਫੜਵਾ ਕੇ ਖਾਨ ਬਹਾਦਰ ਜੱਕਰੀਏ ਨੂੰ ਪਰਲੋਕ ਨੂੰ ਤੋੜਿਆ ਜੁੱਤੀਆਂ ਨਾ ਕੋਟ-ਕੋਟ ਕੇ ਬਾਹਨਾਂ ਦੇ ਵਿੱਚ ਲਖਪਤ ਤੇ ਜਸਪਤ ਨੇ ਸ਼ਾਂਤਮੀ ਸਿੰਘ ਨੂੰ ਮਕਾਉਣਾ ਚਾਹਿਆ ਉਸੇ ਪੀੜੀ ਵਿੱਚ ਹੀ ਉਹਦੇ ਟਾਈਮ ਵਿੱਚ ਭਾਈ ਨਬਾਹੁ ਸਿੰਘ ਨੇ ਜੋ ਪਛੜੀਆਂ ਸਰਾਣੀਆਂ ਵਿੱਚੋਂ ਜਿਹਨਾਂ ਨੂੰ ਕਿਹਾ ਜਾਂਦਾ ਹੈ ਗੁਰੂ ਕੇ ਸਿੱਖ ਨੇ ਹਾਥੀ ਤੇ ਚੜ ਕੇ ਉਹਦਾ ਸਿਰ ਵੱਢਿਆ ਕਿ ਬਦਲਾ ਲਿਆ ਨਹੀਂ ਸੋ ਇਸੇ ਤਰ੍ਹਾਂ ਹੀ ਸ਼ਾਂਤਮਈ ਸਿੱਖਾਂ ਦਾ ਹਿਰਦਾ ਬਲੂਧਰ ਨਾ ਚਾਇਆ ਅਬਦਾਲੀ ਨੇ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ 75 ਸਾਲ ਦੀ ਉਮਰ ਤੋਂ ਉੱਪਰ ਉਮਰ ਵਿੱਚ ਖੰਡਾ ਲੈ ਕੇ ਸੀਸ ਤਾਲੀ ਤੇ ਰੱਖ ਕੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਕਾਇਮ ਰੱਖੀ ਬਦਲਾ ਲਿਆ 178 ਦੇ ਵਿੱਚ ਆਪਾਂ ਸ਼ਾਂਤਮਈ ਰੱਖੇ 13 ਸਿੰਘ ਆਪਣੇ ਸ਼ਹੀਦ ਹੋ ਗਏ ਤੇ 78 ਜ਼ਖਮੀ ਹੋ ਗਏ 80 ਦੇ ਵਿੱਚ ਗੁਰੂ ਕਨਗੀ ਧਰਨੀ ਕਿਰਪਾ ਕੀਤੀ ਸਿੱਖਾਂ ਨੇ ਉਦਮ ਕੀਤਾ ਗੁਰਬਚਨ ਇਹਨੂੰ ਗੱਡੀ ਚੜਾ ਦਿੱਤਾ ਕੋਈ ਹਿੰਦੁਸਤਾਨ ਦਾ ਸਿੱਖ ਦੱਸੋ ਪੰਜਾਬ ਚ ਭੌਣ ਬਣਦਾ ਕਿਤੇ ਮੁੜ ਕੇ ਫੇਰ ਸ਼ਾਂਤ ਹੋਇਆ ਸੰਘਰਸ਼ ਚੱਲੇ ਆਂ ਪੁਲਿਸ ਨੇ ਸਿੰਘ ਮਾਰਨੇ ਸ਼ੁਰੂ ਕਰ ਦਿੱਤੇ ਕੋਈ ਗੁਰੂ ਕਾ ਲਾਲ ਉੱਠਿਆ ਜਿਹਦੇ ਤੇ ਗੁਰੂ ਨੇ ਕਿਰਪਾ ਕੀਤੀ ਮੋਟਰਸਾਈਕਲ ਚੱਲ ਪਏ ਪੁਲਿਸ ਵਾਲਾ ਮਾਰਦਾ ਹੁਣ ਗੋਲੀ ਕਿਸੇ ਸਿੱਖ ਦੇ ਤੇ 4 ਮਹੀਨੇ ਤੋਂ ਕੋਈ ਹਿੰਦੁਸਤਾਨ ਦਾ ਸਿੱਖ ਨਹੀਂ ਬਾਹਰਲਾ ਸਿੱਖ ਦੱਸੋ ਕਰੇ ਕਿਸੇ ਨੇ ਮੇਰੀ ਖਬਰ ਪੜ੍ਹੀ ਹੋਵੇ ਨਾ ਮੈਂ ਕੋਈ ਖਬਰ ਦਿੱਤੀ ਐ ਨਾ ਮੈਂ ਕਿਤੇ ਅਕਾਲੀ ਦਲ ਦੀ ਸਟੇਜ ਤੇ ਬੋਲਿਆ ਦਾ ਕਾਰਨ ਕੀ ਐ ਇੱਕੋ ਇੱਕ ਕਾਰਨ ਹੈ ਕਿ ਤਾਲਵੰਦ ਸਿੰਘ ਸੰਦੂ ਲੁਧਿਆਣੇ ਜ਼ਿਲ੍ਹੇ ਦਾ ਅਕਾਲੀ ਦਲ ਦਾ ਪ੍ਰਧਾਨ ਹੈ ਸੋਚਾ ਸਿੰਘ ਛੋਟੇਪੁਰ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰਧਾਨ ਹੈ ਹਰੀ ਸਿੰਘ ਜੀਰਾ ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਧਾਨ ਅਕਾਲੀ ਦਲ ਦਾ ਸੋ ਜਸਵੰਤ ਸਿੰਘ ਬਠਿੰਡਾ ਦਾ ਐਡਵੋਕੇਟ ਇਹਨਾਂ ਲੋਕਾਂ ਨੇ 6 ਸਤੰਬਰ ਦੇ ਜੀਤ ਵਿੱਚ ਕਿਹਾ ਹੈ ਜ਼ਥੇਦਾਰ ਜਗਦੇਵ ਸਿੰਘ ਤਲਵੰਡੀ ਅਤੇ ਸੰਤ ਜਰਨੈਲ ਸਿੰਘ ਢੰਡਰਾਵਾਲਾ ਇਹ ਕਾਂਗਰਸ ਦੇ ਏਜੰਟ ਤੇ ਪੰਥ ਦੇ ਗਦਾਰ ਹਨ ਇਹਨਾਂ ਦੀ ਕੰਨੀਆਂ ਹੋਈਆਂ ਗੱਲਾਂ ਸੁਣ ਕੇ ਦਾ ਚੁੱਪ ਹੋ ਗਿਆ ਆਈ ਹੋਈ ਸੰਗਤ ਦੇ ਕੇਸ ਦਾੜਾ ਰਖਾਈ ਜਨ ਜੇ ਕੱਟੇ ਹੁੰਦੇ ਐ ਨਸ਼ੇ ਛਡਾਈ ਜਾਂਦੇ ਤੇ 3 ਮਹੀਨੇ 4 ਮਹੀਨੇ ਤੋਂ ਮੋਟਰਸਾਈਕਲ ਬੰਦ ਹੋਇਆ ਤੇ ਦਾਸ ਦਾ ਪ੍ਰਚਾਰ ਬੰਦ ਹੋਇਆ ਤੇ ਆ ਕਰਤੂਤਾਂ ਤੋਂ ਪਿੱਛੇ ਜੋ ਹਰਿਆਣੇ ਦੇ ਹੋਈਆਂ ਤੁਹਾਡੇ ਸਾਹਮਣੇ ਐ ਇਹਦਾ ਫੈਸਲਾ ਗੁਰੂ ਕੀ ਸੰਗਤ ਨੂੰ ਆਪ ਕਰ ਲਿਓ ਮੈਂ ਤਾਂ ਤੁਹਾਡਾ ਚੌਂਕੀਦਾਰਾ ਗੁਰੂ ਕੀ ਸੰਗਤ ਦਾ ਨਾਮ ਹੈ ਤੁਹਾਡਾ ਲੀਡਰ ਹੈ ਨਾ ਮੈਂ ਤੁਹਾਡਾ ਸੰਤ ਹੈ ਗੁਰੂ ਕੀ ਸੰਗਤ ਦੇ ਦਰ ਦਾ ਕੂਕਰ ਤੇ ਚੌਂਕੀਦਾਰ ਹੈ ਜਿੰਨੀ ਸੇਵਾ ਤੁਹਾਥੋਂ ਜੋੜੇ ਚ ਡਾਉਣ ਦੇ ਪ੍ਰਚਾਰ ਵਿੱਚ ਲੈ ਲਈ ਲੈ ਲਓ ਲੋੜ ਹੈ ਲੈ ਲਓ ਨਹੀਂ ਲੋੜ ਤੇ ਨਾ ਲਓ ਸਤਿਗੁਰੂ ਕਿਰਪਾ ਕਰਨ ਇਹ ਤੁਹਾਡੇ ਕੋਲ ਇੱਕ ਮੰਗ ਮੇਰੀ ਹੈਗੀ ਆ ਉਹ ਕੇਵਲ ਇੱਕੋ ਇੱਕ ਇਹ ਹੈ ਕਿ ਕਲਗੀ ਧਰ ਦੇ ਚਰਨਾਂ ਚ ਅਰਦਾਸ ਕਰੂੰ ਜੋ ਪਿਤਾ ਜੀ ਨੇ ਅਕਾਲ ਪੁਰਖ ਤੋਂ ਮੰਗਿਆ ਉਹ ਹੀ ਮੰਗ ਦਾਸ ਦੀ ਹੈ ਪਿਤਾ ਦੇ ਹੁਕਮ ਬਚਨਾਂ ਦੁਆਰਾ ਜਦ ਆਗ ਪਿਉ ਨਦਾਨ ਬਣਾ ਔਰ ਇਹ ਰਣ ਮੈ ਤਵਜੂਜ ਮਰਾਂ ਮੰਜੇ ਤੇ ਪੈ ਕੇ ਜਾਂ ਸੋਬਾ ਸੱਟ ਤੇ ਪੈ ਕੇ ਜਾਨ ਨਿਕਲਣੀ ਨਹੀਂ ਮੰਗਦਾ ਸਤਿਗੁਰੂ ਕਿਰਪਾ ਕਰਨ ਧਰਮ ਵਾਸਤੇ ਪੰਥ ਵਾਸਤੇ ਸਿੱਖੀ ਸ਼ਾਨ ਵਾਸਤੇ ਧਾਰਮਿਕ ਸਥਾਨਾਂ ਵਾਸਤੇ ਜਿੰਦ ਕਿਤੇ ਲੱਗੇ ਜੋ ਪੁਲੇਖੇ ਪਾਇਆ ਜਾ ਰਿਹਾ ਉਹ ਤੁਹਾਡਾ ਜਰੂਰ ਦੂਰ ਕਰਨਾ ਚਾਹੁੰਦਾ ਮੈਂ ਅੱਗੇ ਵੀ ਕਿੰਨਾ ਥਾਵਾਂ ਤੇ ਪਰਨ ਕੀਤਾ ਪਰ ਅੱਜ ਵਿਸ਼ੇਸ਼ ਤੌਰ ਤੇ ਤਾਂ ਪੜਨਾ ਪਿਆ ਕਿ ਟੈਲੀਵਿਜ਼ਨ ਤੁਹਾਡੇ ਕੋਲੇ ਇੱਥੇ ਆਉਣਾ ਹੈ ਇਹ ਤੁਸ ਸੁਣ ਲਿਓ ਜਿਹੜਾ ਕਿਹਾ ਜਾ ਰਿਹਾ ਕਿ ਭਿੰਡਰਾਂ ਵਾਲਾ ਕੁਰਸੀ ਦਾ ਲਾਲਚ ਕਰਦਾ ਮੈਂ ਆਪਣੀ ਜ਼ਿੰਦਗੀ ਵਿੱਚ ਆਪਣੀ ਗੱਲ ਕਰਦ ਨਾਲ ਜਥੇਦੀ ਸਿੰਘਾਂ ਦੀ ਨਹੀਂ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸ਼ਰੋਮਣੀ ਕਮੇਟੀ ਦਾ ਪ੍ਰਧਾਨ ਐਮਐਲਏ ਐਮਪੀ ਤੇ ਵਜ਼ੀਰ ਬਣ ਗਿਆ ਜੋ ਸਾਡਾ ਗੁਰੂ ਕਿ ਸੰਗਤ ਦੇਵੇਗੀ ਮੈਂ ਉਹ ਭੁਗਤਾਂਗਾ ਮੇਰੀ ਕੇਵਲ ਡਿਊਟੀ ਪ੍ਰਚਾਰ ਦੀ ਹੈ ਉਹ ਮੈਂ ਕਰਦੇ ਰਹਿਣਾ ਹਾਂ ਗੁਰੂ ਨੇ ਕਿਰਪਾ ਕੀਤੀ ਕਿਸੇ ਨੂੰ ਪ੍ਰਧਾਨ ਬਣਾਉਣਾ ਜਾਂ ਵਜ਼ੀਰ ਬਣਾਉਣਾ ਇਹ ਬਣਾ ਦੇਵਾ ਗੁਰੂ ਦੀ ਸ਼ਕਤੀ ਨਾਲ ਤੇ ਵੱਖਰੀ ਗੱਲ ਆ ਪਰ ਆਪਨੇ ਕਦੇ ਵੀ ਬਣਾਗਾ ਇਹ ਨੇਛਾ ਗੁਰੂ ਕੀ ਸੰਗਤ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮੋਰਚੇ ਵਰਦੀ ਸੋ ਮੋਰਚੇ ਸਬੰਧ ਜੋ ਚੱਲ ਰਿਹਾ ਹੈ ਇਹ 17 ਜੁਲਾਈ 1900 ਤੇ 82 ਨੂੰ ਸੋ ਜੋ ਜੀਪ ਖੜੀ ਸੀਗੀ ਪੁਲਿਸ ਵਾਲਿਆਂ ਨੇ ਉਹਦੇ ਵਿੱਚ ਤਿੰਨ ਸਿੰਘ ਆਪਣੇ ਜਥੇ ਦੇ ਸਨ ਮੈਤੇ ਨੂੰ ਜਾ ਰਹੇ ਸੀ ਉਹ ਜੀਪ ਛਡਾਉਣ ਵਾਸਤੇ ਭਾਈ ਅਮਰੀਕ ਸਿੰਘ ਤੇ ਬਾਬਾ ਧਾਰਾ ਸਿੰਘ ਜੀ ਸੋ ਇਹ ਗਏ ਸੀ ਤੇ ਪੁਲਿਸ ਵਾਲਿਆਂ ਨੇ ਫੜ ਕੇ 19 ਜੁਲਾਈ ਨੂੰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਦਾਸ ਨੇ ਉਸ ਦਿਨ ਇੱਥੇ ਪਹੁੰਚ ਕੇ 6ਵੇਂ ਪਾਸ਼ਾ ਮੀਰੀ ਪੀਰ ਦੇ ਮਾਲਕ ਦਾ ਆਸਰਾ ਲੈ ਕੇ ਅਰਦਾਸ ਕੀਤੀ ਸੀ ਕਿ ਸੱਚੇ ਪਾਤਸ਼ਾਹ ਜੇ ਤਾ ਪੰਥ ਕੌਮ ਤੇ ਧਰਮ